ਸਾਰਿਆਂ ਦਾ ਧੰਨਵਾਦ। ਲਾ ਇਧਰ ਪਾਸੇ ਬੂਰੀਆ ਤੇ ਦੂਸਰੇ ਪਾਸੇ ਆਹ ਦੇਖ।
ਸਿਰੇ ਦੀ ਜ਼ੋਰ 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 ਲੱਗਿਆ ਹੋਇਆ ਹੈ। ਬੱਲੇ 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 ਬੱਲੇ, ਸਿਰਾ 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 ਸਿਰਾ।
ਅੱਜ ਕੌਣ ਰਿਕਾਰਡ ਬਣਾਊਗਾ ਇਧਰੇ ਪਾਸੇ?
3 ਲੱਖ, 3 ਲੱਖ, 3 ਲੱਖ।
ਛੱਡਵੇਂ ਮਾਪੇ ਵੀ 6 ਲੱਖ, 6 ਲੱਖ, ਆ 6 ਲੱਖ।
ਹਾਂ, ਨਗਦੋ ਨਗਦ ਗੱਲ ਨਹੀਂ, ਇਧਰ ਚੈੱਕ ਜਿਹੜਾ ਦਿੱਤਾ ਜਾ ਰਿਹਾ ਸ਼ੀਲੂ ਨੂੰ 6 ਲੱਖ ਦਾ।
ਸੰਧੂ ਜੀ।
19 ਟੱਚ ਤੇ 8 ਜੱਫੇ। ਕਹਿੰਦੇ ਅੱਜ ਦੇ ਮੇਲੇ ਦਾ ਸ਼ੀਲੂ ਬੈਸਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਹਰਿਆਣੇ ਵਾਲਾ ਅੱਜ ਪੰਜਾਬ ਦੇ ਵਿੱਚ ਆ ਕੇ ਫੇਰ ਕਬੱਡੀ 'ਚ ਧੱਕ ਪਾ ਗਿਆ। ਮੈਂ ਗੱਲ ਕਰਦਾ ਪਿਆ ਸ਼ੀਲੂ ਬਲਹਾਰੇ ਦੀ, ਜਿਹਨੇ ਮੈਂ ਕਹਿੰਦਾ ਅੱਜ ਦੇ ਟੂਰਨਾਮੈਂਟ ਦੇ ਵਿੱਚ ਯਾਰ 19 ਟੱਚ ਲਾ ਕੇ 8 ਜੱਫੇ ਠੋਕ ਗਿਆ ਤੇ ਨਾਲ ਕਹਿੰਦੇ 6 ਲੱਖ ਦਾ ਚੈੱਕ ਤੇ ਬੈਸਟ ਨੂੰ ਜਿਹੜਾ ਬੁਲਟ ਸੀ ਅੱਜ ਹਰਿਆਣੇ ਨੂੰ ਲੈ ਗਿਆ। ਮੈਂ ਕਹਿੰਦਾ ਅੱਜ ਦਾ ਮੈਚ ਯਾਰ ਐਂਡ ਕਰਾਤਾ ਯਾਰ। ਅੱਜ ਦਾ ਮੈਚ ਦੇਖ ਕੇ ਸੱਚੀ ਐਂ ਲੱਗਦਾ ਕਿ ਸ਼ੀਲੂ ਹੁਣ ਪੂਰੀ ਤਰ੍ਹਾਂ ਫਿੱਟ ਹੈ। ਬੜੇ ਗੱਲਾਂ ਕਰਦੇ ਹੁੰਦੇ ਕਿ ਸ਼ੀਲੂ ਮਾੜੇ ਜਿਹੇ ਰੇਡਰ ਨੂੰ ਜੱਫੇ ਲਾ ਲੈਂਦਾ। ਅੱਜ ਤਾਂ ਬਾਈ ਕੋਈ ਮਾੜੇ ਨੂੰ ਜੱਫਾ ਤਾਂ ਨਹੀਂ ਲਾਇਆ। ਅੱਜ ਤਾਂ ਸ਼ਾਹਕੋਟ ਟੀਮ ਜਿਹੜੀ ਮੈਂ ਕਹਿੰਦਾ MLK ਦੇ ਫੈਡਰੇਸ਼ਨ ਦਾ ਜਿਹੜਾ ਇਸ ਸੀਜ਼ਨ ਦਾ ਬੈਸਟ ਟੀਮ ਹੈ ਉਹ ਸ਼ਾਹਕੋਟ ਹੈ, ਜਿਹਨੇ ਮੈਂ ਕਿਹਾ ਇਸ ਸੀਜ਼ਨ ਦੇ ਵਿੱਚ 13 ਮੈਚ ਜਿੱਤੇ ਹੋਏ ਆ ਤੇ ਸ਼ੀਲੂ ਹੋਰਿਆਂ ਨੇ ਅੱਜ ਵਾਲਾ ਮੈਚ ਜਿੱਤ ਕੇ 12 ਟੂਰਨਾਮੈਂਟ ਸ਼ੀਲੂ ਹੋਰਿਆਂ ਨੇ ਜਿੱਤੇ ਆ। ਇਹ ਨਾ ਕਹਿ ਦਈਏ ਉਹ ਸ਼ਾਹਕੋਟ ਦੇ ਰੇਡਰ ਮਾੜੇ ਆ ਤੇ ਉਹਨਾਂ ਦੇ ਕਈ ਰੇਡਰ ਨਹੀਂ ਖੇਡਦੇ। ਅੱਜ ਬਹੁਤ ਤਕੜੀ ਟੀਮ ਸੀ ਸ਼ਾਹਕੋਟ ਵਾਲੀ, ਪਰ ਜਦੋਂ ਤਕੜੀ ਟੀਮ ਅੱਗੇ ਹੋਵੇ ਤਾਂ ਸ਼ੀਲੂ ਵਰਗਾ ਵੀ ਫੇਰ ਹੀ ਟੱਕਰਦਾ। ਸ਼ੀਲੂ ਐਵੇਂ ਦਾ ਬੰਦਾ ਹੈ ਜਿਹੜਾ ਮੈਂ ਕਹਿੰਦਾ ਰੇਡਰਾਂ ਨੂੰ ਖੁਦ ਟੱਚ ਕਰਦਾ ਕਿ ਤੈਨੂੰ ਮੈਂ ਟੱਕਰੂੰਗਾ। ਤੇ ਅੱਜ ਤਾਂ ਮਾੜੇ ਰੇਡਰਾਂ ਨੂੰ ਜੱਫੇ ਤਾਂ ਨਹੀਂ ਲਾਏ, ਜਿਹੜੇ ਗੱਲਾਂ ਕਰਦੇ ਸੀ ਕਿ ਇਹ ਮਾੜੇ ਤੋਂ ਮਾੜੇ ਰੇਡਰ ਨੂੰ ਹੱਥ ਲਾ ਕੇ ਉਹਨੂੰ ਜੱਫਾ ਲਾ ਜਾਂਦਾ ਤੇ ਬੈਸਟ ਨਿਕਲ ਜਾਂਦਾ। ਅੱਜ ਤਾਂ ਸਾਰੇ ਤਕੜਿਆਂ ਨੂੰ ਯਾਰ ਜੱਫੇ ਲਾਏ ਆ। ਨਾ ਕਿਸੇ ਖਿਲਾਫ ਐਵੇਂ ਦੀ ਭੜਕਾਇਆ ਕਰੋ ਦੁਨੀਆ ਨੂੰ। ਜਿਹੜੇ ਸ਼ੀਲੂ ਨੂੰ ਪਿਆਰ ਕਰਦੇ ਉਹ ਅੱਜ ਵੀ ਪਿਆਰ ਕਰਦੇ ਆ। ਤੁਹਾਡੇ ਕਮੈਂਟ, ਤੁਹਾਡੀਆਂ ਵੀਡੀਓ, ਤੁਹਾਡੀ ਨੈਗੇਟਿਵ ਨੂੰ ਦੇਖ ਕੇ ਸ਼ੀਲੂ ਨੂੰ ਕੋਈ ਨਫ਼ਰਤ ਨਹੀਂ ਕਰਦਾ। ਮੈਂ ਕਹਿੰਦਾ ਦਿਨੋਂ ਦਿਨ ਉਹਦੀ ਗੇਮ ਨੂੰ ਪਿਆਰ ਹੁੰਦਾ ਪਿਆ। ਜਿਹੜੀ ਤੁਸੀਂ ਨਫ਼ਰਤਾਂ ਫੈਲਾਉਂਦੇ ਆ, ਇੱਕ ਦੂਜੇ ਨੂੰ ਭੜਕਾਉਂਦੇ ਆ, ਮੈਂ ਕਿਹਾ ਅੱਜ ਉਹੀ ਲੋਕੀ ਜਾ ਕੇ ਸਰਚ ਮਾਰਦੇ ਕਿ ਸ਼ੀਲੂ ਹੈ ਕੌਣ ਹੈ, ਸ਼ੀਲੂ ਹਰਿਆਣੇ ਵਾਲਾ ਹੈ ਕੌਣ ਹੈ। ਤੇ ਜਦੋਂ ਉੱਥੇ ਜਾ ਕੇ ਸ਼ੀਲੂ ਦੇ ਜੱਫੇ ਦੇਖਦਾ ਨਾ, ਤਾਂ ਤੁਹਾਨੂੰ ਸਪੋਰਟ ਕਰਨ ਵਾਲੇ ਲੋਕੀ ਉਹੀ ਉਹਦੇ ਫੈਨ ਬਣ ਜਾਂਦੇ ਆ। ਇਹ ਉਹ ਚੀਜ਼ ਸ਼ੀਲੂ ਹੈ। ਹਰਿਆਣੇ ਦਾ ਛੋਰਾ ਐਵੇਂ ਨਹੀਂ ਕਹਿੰਦੇ, Mahabali ਦਾ ਖਿਤਾਬ ਹਰ ਇੱਕ ਨੂੰ ਨਹੀਂ ਮਿਲਦਾ। ਮੈਂ ਕਿਹਾ ਅੱਜ Mahabali ਦਾ ਖਿਤਾਬ ਮਿਲਿਆ ਹੋਇਆ, ਇਹ ਉਹੀ ਸ਼ੀਲੂ ਹਰਿਆਣੇ ਵਾਲਾ। ਅੱਜ ਦੇ ਟਾਈਮ ਦੇ ਵਿੱਚ ਬੜੇ ਟੌਪ ਦੇ ਜਾਫੀ ਆ, ਜਿਨ੍ਹਾਂ ਵਿੱਚ ਸੰਨੀ ਕਾਲੇ ਸੰਘਿਆਂ ਦਾ ਨਾਮ ਆਉਂਦਾ, ਅਰਸ਼ ਚੋਲੇ ਵਾਲੇ ਦਾ ਨਾਮ ਆਉਂਦਾ, ਪਾਲੇ ਵਰਗੇ ਦਾ ਨਾਮ ਆਉਂਦਾ, ਜੱਗੂ ਹਾਕਮ ਵਾਲੇ ਦਾ ਨਾਮ ਆਉਂਦਾ, ਪਰ ਸ਼ੀਲੂ ਆਪਣੀ ਥਾਂ ਤੇ ਆਪਣੀ ਥਾਂ ਤੇ ਹੀ ਹੈ। ਕਿਉਂਕਿ ਸ਼ੀਲੂ ਵਰਗਾ ਮੈਂ ਕਹਿੰਦਾ ਬਣਨਾ ਬਹੁਤ ਮੁਸ਼ਕਲ ਹੈ। ਤੁਸੀਂ ਬੜੀਆਂ ਕਹਿੰਦੇ ਆ ਕਿ ਅੱਜ ਉਹਦੀ ਉਹਦੇ ਨਾਲ ਟੱਕਰ ਹੋ ਗਈ, ਅੱਜ ਉਹਦੇ ਨਾਲ ਆਹ ਟੱਕਰ ਫਸੂਗੀ, ਅੱਜ ਹਰਿਆਣੇ ਵਾਲੇ ਨੂੰ ਹਰਾ ਦਾਂਗੇ। ਹਾਰ ਜੇ ਫੇਰ ਕੀ ਹੈ, ਮੈਚ ਦੇ ਵਿੱਚ ਹਾਰ ਜਿੱਤ ਤਾਂ ਬਣੀ ਹੈ ਨਾ, ਕੋਈ ਵੀ ਇੱਕ ਟੀਮ ਨੇ ਤਾਂ ਜਿੱਤਣਾ, ਇਹ ਤਾਂ ਹੈ ਨਹੀਂ ਬਈ ਦੋਨੇ ਟੀਮਾਂ ਜਿੱਤ ਜਾਣਗੀਆਂ। ਇੱਕ ਟੀਮ ਨੇ ਜਿੱਤਣਾ ਤੇ ਇੱਕ ਨੇ ਹਾਰਨਾ। ਹਰ ਇੱਕ ਦਿਨ ਇੱਕੋ ਜਿਹਾ ਨਹੀਂ ਹੁੰਦਾ। ਜੇ ਕਹਿ ਦਈਏ ਅੱਜ ਸ਼ੀਲੂ ਬੈਸਟ ਨਿਕਲਿਆ, ਅੱਜ 6 ਲੱਖ ਰੁਪਇਆ ਲੈ ਗਿਆ, ਤਾਂ ਕੱਲ ਵਾਲੇ ਮੈਚ ਦਾ ਭਰੋਸਾ ਨਹੀਂ, ਕਿਉਂਕਿ ਅੱਗੇ ਉਹ ਤਗੜਾ ਜਾਫੀ ਹੋ ਵੀ ਮਿਲ ਸਕਦਾ। ਪਰ ਉਸ ਸ਼ੀਲੂ ਨੂੰ ਆਪਣੇ ਜ਼ੋਰ ਦਾ ਪਤਾ ਹੈ ਕਿ ਮੈਂ ਕਿਵੇਂ ਸੱਟਣਾ ਬੰਦੇ ਨੂੰ, ਮੈਂ ਕਿਵੇਂ ਜੱਫਾ ਲਾਣਾ। ਤਾਂ ਮੈਂ ਕਹਿੰਦਾ ਅੱਜ ਸ਼ੀਲੂ ਨੂੰ ਵਧਾਈਆਂ ਜ਼ਰੂਰ ਦਈਓ ਤੇ ਸ਼ੀਲੂ ਲਈ ਦੋ ਸ਼ਬਦ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ, ਤੇ ਜੋ ਜੋ ਸ਼ੀਲੂ ਨੂੰ ਪਿਆਰ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਕਿ ਜਿਹੜੇ ਸ਼ੀਲੂ ਨੂੰ ਭੰਡਦੇ ਆ ਅੱਜ ਉਹਨਾਂ ਦੇ ਮੂੰਹ ਬੰਦ ਹੋ ਜਾਣ। ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਮੈਂ ਕਹਿੰਦਾ ਮੈਂ ਕਬੱਡੀ ਨੂੰ ਪਿਆਰ ਕਰਦਾ, ਕਿਉਂਕਿ ਕਬੱਡੀ ਦੇ ਵਿੱਚ ਜਿਹੜਾ ਵੀ ਪਲੇਅਰ, ਮੈਂ ਕਹਿੰਦਾ ਛੋਟੇ ਤੋਂ ਛੋਟਾ ਪਲੇਅਰ ਵੀ, ਜਿਹੜਾ ਛੋਟੇ ਤੋਂ ਛੋਟਾ ਪਲੇਅਰ ਵੀ ਗਰਾਊਂਡ ਦੇ ਵਿੱਚ ਕਬੱਡੀ ਖੇਡਦਾ ਨਾ, ਮੈਂ ਉਹਨੂੰ ਪਿਆਰ ਕਰਦਾ। ਸ਼ੀਲੂ ਮੇਰੇ ਚਾਚੇ ਦਾ ਮੁੰਡਾ ਨਹੀਂ ਲੱਗਦਾ, ਪਰ ਮੈਂ ਸ਼ੀਲੂ ਦੀ ਗੇਮ ਨੂੰ ਪਸੰਦ ਕਰਦਾ। ਇਸ ਲਈ ਜੋ ਗਰਾਊਂਡ ਦੇ ਵਿੱਚ ਆ ਗਿਆ ਉਹਦੇ ਲਈ ਦਿਲੋਂ ਸਤਿਕਾਰ ਹੈ, ਰਿਸਪੈਕਟ ਹੈ, ਪਰ ਜਿਹੜਾ ਕੋਈ ਗਲਤ ਕਰੂਗਾ ਮੈਂ ਉਹਦੇ ਖਿਲਾਫ ਬੋਲਦਾ ਰਹੂੰਗਾ। ਉਹ ਭਾਵੇਂ ਮੇਰੇ ਦੁਸ਼ਮਣ ਬਣ ਜਾਣ, ਮੈਨੂੰ ਨਫ਼ਰਤਾਂ ਕਰਨ ਲੱਗ ਜਾਣ, ਮੈਨੂੰ ਕਮੈਂਟਾਂ ਦੇ ਵਿੱਚ ਗਾਲਾਂ ਕੱਢਣ ਲੱਗ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜੋ ਸੱਚ ਹੈ ਮੈਂ ਬੋਲੂੰਗਾ। ਤੇ ਸ਼ੀਲੂ ਨੂੰ ਦਿਓ ਵਧਾਈਆਂ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਕਹਿੰਦੇ ਹੁੰਦੇ ਫਿਕਸ ਕਰ ਲਿਆ, ਸ਼ੀਲੂ ਅੱਜ ਮਾੜਾ ਖੇਡਿਆ, ਸ਼ੀਲੂ ਦਾ ਟਾਈਮ ਚਲਿਆ ਗਿਆ, ਅੱਜ ਉਹਨਾਂ ਨੂੰ ਵੀ ਜ਼ਰੂਰ ਟੈਗ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।